ਮਹਾਂਵੀਰ ਜੀ, ਅੱਜ ਤੁਸੀਂ ਅ, ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਅੱਜ ਪਹੁੰਚੇ ਹੋ, ਕੀ ਮਕਸਦ ਲੈ ਕੇ ਅੱਜ ਯੂਨੀਵਰਸਿਟੀ 'ਚ ਪਹੁੰਚੇ ਹੋ? ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹਾਂ ਸਰ, ਪਹਿਲਾਂ ਤਾਂ ਅਸੀਂ Vishav Punjabi Tv ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ। ਔਰ ਸਰ, ਅਸੀਂ ਇੱਥੇ ਪਿਛਲੇ ਚਾਰ ਦਿਨਾਂ ਤੋਂ ਯੂਨੀਵਰਸਿਟੀ 'ਚ ਆਏ ਹੋਏ ਹਾਂ, ਤਾਂ ਸਾਡੀ ਗੱਲ ਤਾਂ ਉਹ ਕਿ ਇੱਕ ਪੰਥ ਦੋ ਕਾਜ, ਕਿਉਂਕਿ ਸਾਨੂੰ ਪੰਜਾਬ ਐਗਰੋ ਨੇ ਪੰਜਾਬ ਸਰਕਾਰ ਵੱਲੋਂ ਸਾਨੂੰ ਇੱਥੇ ਆਰਗੈਨਿਕ ਫਾਰਮਿੰਗ ਨੂੰ ਅ, ਕਰਵਾਉਣ ਵਾਸਤੇ ਜਾਂ ਉਹਦੀ ਨੌਲੇਜ ਦੇਣ ਵਾਸਤੇ ਕਿ ਲੋਕਾਂ ਨੂੰ ਰਵਾਇਤੀ ਖੇਤੀ ਤੋਂ ਹਟਾਇਆ ਜਾ ਸਕੇ, ਉਹਦੇ ਬਾਰੇ ਸਾਡਾ ਇੱਥੇ ਇੱਕੀ ਦਿਨਾਂ ਕੋਰਸ ਚੱਲ ਰਿਹਾ ਜੀ। ਤਾਂ ਅਸੀਂ ਕੋਰਸ ਕਰਨ ਆਏ ਹੋਏ ਹਾਂ ਔਰ ਕੋਰਸ ਦੇ ਨਾਲ ਨਾਲ ਹੀ ਸਾਨੂੰ ਇੱਥੇ ਮੇਲਾ ਦੇਖਣ ਦਾ ਮੌਕਾ ਮਿਲ ਗਿਆ, ਤਾਂ ਅਸੀਂ ਨਾਲ ਮੇਲਾ ਦੇਖ ਰਹੇ ਹਾਂ।
ਇੱਕੀ ਦਿਨਾਂ ਦੀ ਟ੍ਰੇਨਿੰਗ ਲੱਗੀ ਹੈ, ਕੀ ਕੀ ਤੁਹਾਨੂੰ ਉਹਦੇ ਵਿੱਚ ਪੋਜ਼ਿਟਿਵ ਜਿਹੜੀਆਂ ਚੀਜ਼ਾਂ ਸਿਖਾਈਆਂ ਜਾ ਰਹੀਆਂ ਜਾਂ ਲੋਕਾਂ ਨੂੰ ਆਪਾਂ ਅਵੇਅਰ ਕਰ ਸਕੀਏ, ਲੋਕਾਂ ਤੱਕ ਪਹੁੰਚਾ ਸਕੀਏ, ਜਿਹੜੀਆਂ ਅੱਜ ਅ, ਕੀਟਨਾਸ਼ਕ ਜਿਹੜੀਆਂ ਸਾਡੇ ਸਿਹਤ ਨੂੰ ਖਰਾਬ ਕਰਦੀਆਂ, ਉਹਨਾਂ ਬਾਰੇ ਜਾਣਕਾਰੀ ਦਿਓ।
ਹਾਂ ਸਰ, ਇਹਦੇ ਅੰਦਰ ਤਾਂ ਇਹ ਹੈ ਕਿ ਜਿਸ ਤਰ੍ਹਾਂ ਦੇਖੋ ਕਿ ਅਸੀਂ ਦੇਖ ਰਹੇ ਹਾਂ ਜੀ, ਜਿਸ ਤਰ੍ਹਾਂ ਹੁਣ ਰਵਾਇਤੀ ਖੇਤੀ ਚੱਲ ਰਹੀ ਆ, ਜਿਸ ਤਰ੍ਹਾਂ ਫਰਟੀਲਾਈਜ਼ਰ ਦਾ ਬਹੁਤ ਜ਼ਿਆਦਾ ਯੂਜ਼ ਹੋ ਰਿਹਾ, ਤਾਂ ਉਹਦੇ ਨਾਲ ਮਤਲਬ ਆਪਾਂ ਨੂੰ ਬਿਮਾਰੀਆਂ ਵੱਧ ਰਹੀਆਂ ਨੇ ਦਿਨੋਂ ਦਿਨ, ਹਸਪੀਟਲ ਭਰੇ ਪਏ ਆ, ਸਾਰੇ ਬੰਦੇ ਪਰੇਸ਼ਾਨ ਆ, ਹਰ ਚੌਥੇ ਬੰਦੇ ਨੂੰ ਕਮਰ ਦੀ ਪ੍ਰੋਬਲਮ ਆ, ਕਿਸੇ ਨੂੰ ਕੋਈ ਬਿਮਾਰੀ ਆ, ਕੈਂਸਰ ਆ, ਬੀਪੀ ਆ, ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਤਾਂ ਇਹਦੇ ਵਾਸਤੇ ਉਹਦੇ ਤੋਂ ਹਟ ਕੇ ਨੈਚੁਰਲ ਫਾਰਮਿੰਗ, ਆਰਗੈਨਿਕ ਫਾਰਮਿੰਗ, ਤਾਂ ਕਿ ਅਸੀਂ ਸਿਰਫ ਡਾਕਟਰਾਂ ਤੋਂ ਮੈਡੀਸਨ ਲੈ ਕੇ ਨਹੀਂ ਬਚ ਸਕਦੇ, ਜੇ ਸਾਡਾ ਭੋਜਨ ਅੱਛਾ ਹੋਏਗਾ ਤਾਂ ਅਸੀਂ ਬਿਮਾਰੀਆਂ ਤੋਂ ਆਟੋਮੈਟਿਕਲੀ ਬਚ ਜਾਵਾਂਗੇ। ਤਾਂ ਸਾਨੂੰ ਆਰਗੈਨਿਕ ਫਾਰਮਿੰਗ ਵੱਲ ਲਿਜਾਇਆ ਜਾ ਰਿਹਾ ਧੀਰੇ ਹੌਲੀ ਹੌਲੀ, ਔਰ ਅਸੀਂ ਚਾਹਾਂਗੇ ਕਿ ਸਾਰਿਆਂ ਨੂੰ ਜਾਣਾ ਵੀ ਚਾਹੀਦਾ ਇੱਧਰ।
ਲੋਕਾਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਇਸ ਯੂਨੀਵਰਸਿਟੀ ਖੜ੍ਹ ਕੇ?
ਆ ਸਰ, ਲੋਕਾਂ ਨੂੰ ਅਸੀਂ ਇਹੀ ਮੈਸੇਜ ਦਵਾਂਗੇ ਕਿ ਜੇ ਤੁਸੀਂ ਜ਼ਿਆਦਾ ਆਰਗੈਨਿਕ ਫਾਰਮਿੰਗ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਅ, ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਯੂਨੀਵਰਸਿਟੀ ਕਿਚਨ ਗਾਰਡਨਿੰਗ ਗਾਰਡਨਿੰਗ ਕਰਵਾ ਰਹੀ ਆ, ਤਾਂ ਘੱਟੋ ਘੱਟ ਆਪਣੇ ਵਾਸਤੇ, ਆਪਣੀ ਰਸੋਈ ਵਾਸਤੇ ਤੁਸੀਂ ਘੱਟੋ ਘੱਟ ਥੋੜਾ ਬਹੁਤਾ ਜ਼ਰੂਰ ਕਰੋ।
ਜਿਹੜੇ ਤੁਹਾਨੂੰ ਦੇਖ ਰਹੇ ਆ, ਉਹਨਾਂ ਨੇ ਇਸ ਟ੍ਰੇਨਿੰਗ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਆ, ਉਹ ਅਹ, ਕਿਹਨਾਂ ਨੂੰ ਆ ਕੇ ਮਿਲਣ ਜਾਂ ਕੋਈ ਉਹਨਾਂ ਨੂੰ ਗਾਈਡਲਾਈਨ ਦੱਸੋ ਮਾੜੀ ਜਿਹੀ।
ਉਹ ਸਰ, ਜਿਸ ਤਰ੍ਹਾਂ ਕਿ ਜੋ ਉਹਨਾਂ ਨੂੰ ਜਿਸ ਤਰ੍ਹਾਂ ਕੇਵੀਕੇ ਲੱਗਦੀ ਆ ਜਾਂ ਪੰਜਾਬ ਐਗਰੋ ਲੱਗਦੀ ਆ, ਜਾਂ ਉਹ ਯੂਨੀਵਰਸਿਟੀ ਨਾਲ ਜੇ ਜੁੜ ਸਕਦੇ ਆ, ਯੂਨੀਵਰਸਿਟੀ ਦੀ ਸਾਈਟ ਤੇ ਦੇਖ ਸਕਦੇ ਆ, ਤਾਂ ਇੱਥੇ ਸਾਰੀ ਗਾਈਡਲਾਈਨ ਦਿੱਤੀ ਹੁੰਦੀ ਆ ਪ੍ਰੋਪਰ, ਉਹਦੇ ਤੇ ਅ, ਸਾਰੀਆਂ ਡੇਟਸ ਦਿੱਤੀਆਂ ਹੁੰਦੀਆਂ ਨੇ ਜੋ ਟ੍ਰੇਨਿੰਗਾਂ ਚੱਲਦੀਆਂ ਨੇ, ਤਾਂ ਇੱਥੋਂ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਦਾ ਰਹੇਗਾ ਸਰ, ਉਹ ਚੈੱਕ ਕਰ ਸਕਦੇ ਆ।
ਹਲੋ ਬਸ ਓਕੇ।